여러분 안녕하세요. ਸਤਿ ਸ਼੍ਰੀ ਅਕਾਲ। 자, 오늘은 한국에서 정말 특별한 분 왔습니다. 바로 펀잡주 총리님, 네, 방문했습니다. 예. ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਜਿੰਨੇ ਵੀ ਇਸ ਵਕਤ ਕੋਰੀਅਨ ਜਾਂ ਇੰਡੋ ਕੋਰੀਅਨ ਜਾਂ ਪੰਜਾਬੀ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੀ, ਅਮਨਦੀਪ।
ਹਾਂਜੀ, ਤੇ ਸਰ ਤੁਸੀਂ ਕੋਰੀਆ ਆਏ ਹੋ ਤੇ ਮੈਂ ਤੁਹਾਨੂੰ ਕੋਰੀਅਨ ਵਿੱਚ ਕਿਵੇਂ ਸਤਿ ਸ਼੍ਰੀ ਅਕਾਲ ਕਹਿੰਦੇ ਨੇ, ਉਹ ਮੈਂ ਤੁਹਾਨੂੰ ਸਰ ਸਿਖਾਉਣਾ ਚਾਹੁੰਦਾ।
ਪਹਿਲੇ ਸਿਖਾਓ।
ਹਾਂਜੀ ਸਰ, ਅਸੀਂ ਕਹਿੰਦੇ ਨੇ ਅੰਨ, ਜਿਹੜਾ ਅਸੀਂ ਅੰਨ ਖਾਂਦੇ ਆ, ਤੇ ਉਹ ਫਰਸਟ ਵਰਡ ਹੈ ਅੰਨਿਓਂਗ ਹਾਸਿਓ, ਹਾਸਾ, ਅੰਨਿਓਂਗ ਹਾਸੇਓ।
안녕하세요।
ਸਰ ਤੁਸੀਂ ਤੇ ਇੱਕ ਹੀ ਮਿੰਟ ਵਿੱਚ, ਵਾਹ!
안녕하세요।
와, 여러분 진짜 잘하시죠? 한국 사람 아니에요? ਸਰ ਤੁਸੀਂ ਤਾਂ ਕੋਰੀਅਨ ਵਰਗਾ ਬਿਲਕੁਲ 안녕하세요 ਬੋਲਤਾ ਇੱਕ ਹੀ ਵਾਰ ਵਿੱਚ।
안녕하세요।
안녕하세요. 네.
ਤੇ ਮੈਨੂੰ ਵੀ ਬੜੀ ਖੁਸ਼ੀ ਹੈ ਕਿ ਪੰਜਾਬੀਆਂ ਨੇ ਪੂਰੀ ਦੁਨੀਆ 'ਚ ਕਾਮਯਾਬੀ ਹਾਸਲ ਕੀਤੀ ਹੈ, ਡਿਫਰੈਂਟ ਡਿਫਰੈਂਟ ਫੀਲਡ 'ਚ ਕਾਮਯਾਬੀ ਹਾਸਲ ਕੀਤੀ ਹੈ, ਇੰਜੀਨੀਅਰਿੰਗ, ਸਪੋਰਟਸ। ਬਟ ਸਾਨੂੰ ਇੱਥੇ ਸਿਓਲ ਦੇ ਵਿੱਚ, ਦੱਖਣੀ ਕੋਰੀਆ ਦੇ ਵਿੱਚ ਮੁੰਡਾ ਮਿਲਿਆ ਹੈ, ਅਮਨਦੀਪ।
ਹਾਂਜੀ ਸਰ।
ਅਮਨਦੀਪ, ਤੇ ਇਹ ਸਾਡਾ ਟਰਾਂਸਲੇਟਰ ਹੈ।
ਹਾਂਜੀ ਸਰ।
ਇਹ ਕੋਰੀਅਨ ਲੈਂਗੁਏਜ ਇਹਨੇ ਸਿੱਖੀ 2 ਸਾਲਾਂ ਦੇ ਵਿੱਚ, ਦਿੱਲੀ ਨੂੰ ਬਿਲੋਂਗ ਕਰਦਾ ਤੇ ਇਹ ਬਹੁਤ ਐਕਸਪਰਟ ਹੋ ਗਿਆ ਆਪਣੀ ਭਾਸ਼ਾ ਦਾ, ਜਿਹੜੀ ਇਹਨੇ ਸਿੱਖੀ ਸੀ। ਤੇ ਅੱਜ ਇਹ ਵੱਡੇ ਵੱਡੇ ਜਿਹੜੇ ਡੈਲੀਗੇਸ਼ਨ ਆਉਂਦੇ ਨੇ ਜਾਂ ਕੋਈ ਮੂਵੀਜ਼ ਦੇ ਸਟਾਰ ਆਉਂਦੇ ਨੇ ਜਾਂ ਇੱਥੋਂ ਜਿਹੜੀਆਂ ਕੰਪਨੀਜ਼ ਜਾਂ ਇੱਥੋਂ ਜਿਹੜੀਆਂ ਨੈਟਫਲਿਕਸ ਦੀਆਂ ਮੂਵੀਜ਼ ਵਗੈਰਾ ਬਣਾਉਣ ਵਾਸਤੇ ਜਾਂਦੇ ਨੇ ਉੱਧਰ, ਉਹਨਾਂ ਲਈ ਕੰਮ ਕਰਦਾ, ਉਹਨਾਂ ਦੇ ਨਾਲ ਜਾਂਦਾ। ਸੋ ਜੇ ਮੈਂ ਹੁਣ ਕਵਾਂ ਜੋ ਮੈਂ ਇੱਥੇ ਕੰਮ ਕਰਨ ਆਇਆ ਤਾਂ ਇਹਨੇ ਕੋਰੀਅਨ ਕੰਪਨੀਆਂ ਨੂੰ ਸਾਰਿਆਂ ਨੂੰ ਇਹਨੇ ਟਰਾਂਸਲੇਟ ਕੀਤਾ। ਜੇ ਮੈਂ ਹੁਣ ਪੰਜਾਬੀ ਬੋਲੂੰਗਾ ਤਾਂ ਇਹ ਉਹਦੀ ਕੋਰੀਅਨ ਦੇ ਵਿੱਚ ਟਰਾਂਸਲੇਸ਼ਨ ਕਰੂ।
ਸਰ ਐਗਜ਼ਾਮ ਲੈ ਰਹੇ ਨੇ ਮੇਰਾ।
ਤੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਜਿਹੜਾ ਹੈ ਉਹ ਗੁਰੂਆਂ ਪੀਰਾਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਵਰਦਾਨ ਪ੍ਰਾਪਤ ਧਰਤੀ ਹੈ। ਤੁਸੀਂ ਸਾਰੇ ਸਾਡੀ ਪੰਜਾਬ ਦੀ ਧਰਤੀ ਤੇ ਆਓ। ਤੁਹਾਡੇ ਕੋਲੇ ਟੈਕਨੋਲੋਜੀ ਹੈ, ਲੇਟੈਸਟ ਟੈਕਨੋਲੋਜੀ ਹੈ, ਤੁਸੀਂ ਉਹ ਟੈਕਨੋਲੋਜੀ ਉੱਥੇ ਲੈ ਕੇ ਆਓ। ਅਸੀਂ ਤੁਹਾਨੂੰ ਉੱਥੇ ਸਕਿਲਡ ਜਿਹੜੇ ਆ ਮੁੰਡੇ ਕੁੜੀਆਂ, ਨੌਜਵਾਨ ਮੁੰਡੇ ਕੁੜੀਆਂ, ਤੁਹਾਨੂੰ ਟੈਲੈਂਟ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। ਤੇ ਸਾਡੇ ਕੋਲੇ ਟੈਲੈਂਟ ਦੀ ਕੋਈ ਕਮੀ ਨਹੀਂ ਤੇ ਸਾਡੇ ਮੁੰਡੇ ਕੁੜੀਆਂ ਨੂੰ ਵੀ ਉਹਨਾਂ ਦੀ ਡਿਗਰੀ ਮੁਤਾਬਕ ਕੰਮ ਮਿਲੂਗਾ। ਤੇ ਨਾਲ ਨਾਲ ਜਿਹੜੀ ਪੰਜਾਬ ਦੀ ਧਰਤੀ ਹੈ ਉਹ ਇੰਨੀ ਵਰਦਾਨ ਪ੍ਰਾਪਤ ਧਰਤੀ ਹੈ ਕਿ ਜਿਹੜਾ ਵੀ ਉੱਥੇ ਆ ਜੇ ਉਹ ਭੁੱਖਾ ਨਹੀਂ ਮਰਦਾ, ਉਹਨੂੰ ਘਾਟਾ ਨਹੀਂ ਪੈਂਦਾ। ਸੋ ਆਓ ਤੇ ਪੰਜਾਬ ਦੀ ਹੌਸਪਿਟੈਲਿਟੀ, ਮੇਜ਼ਬਾਨੀ ਨੂੰ ਇੰਜੋਏ ਕਰੋ।
자, 이제 총리님께서 아주 좋은 말씀 드렸습니다. 펀잡 대해서 설명해 드렸습니다. 이제 펀잡은 약간 종교적인 나라입니다. 또 거기서 이제 저희 종교에 있는 신이 옛날에 엄청 많이 희생했습니다. 그래서 만약에 여기 와서 이제 사업을 하면 아주 좋은 파트너십 될 수 있습니다. 왜냐하면 저희는 이제 기술이 있어서 이제 한국에서 준 혁신 그런 거 있잖아요. 그래서 그런 것을 가지고 펀잡에 와서 저희는 기술적인 인력을 제공할 수 있습니다. 그래서 한번 와서 거기서 이제 일을 하게 되면 누가 와도 배고프지 않아요. 밥벌이가 너무 쉽습니다. 그래서 꼭 한번 방문하시고 또 사업할 수 있으면 좋겠습니다. 예, 감사합니다.
Punjab ਦੇ ਵਿੱਚ ਅਸੀਂ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਹਰ ਕਿਸਮ ਦੀ ਫੈਸਿਲਿਟੀ ਹੋਵੇ, ਹਰ ਕਿਸਮ ਦੀ ਟੈਕਨੋਲੋਜੀ ਹੋਵੇ। ਔਰ ਸਾਡੇ ਸਾਰੇ ਅਫਸਰ ਸਾਹਿਬਾਨ ਨਾਲ ਆਏ ਨੇ ਇਨਵੈਸਟ ਪੰਜਾਬ ਦੇ, ਔਰ ਅਸੀਂ ਜੋ ਪੰਜਾਬ ਦੇ ਲੋਕਾਂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਅਸੀਂ ਉਹਨੂੰ ਨਿਭਾ ਰਹੇ ਹਾਂ। ਔਰ ਸੱਚੇ ਦਿਲੋਂ ਪੰਜਾਬ ਦੀ ਸੇਵਾ ਵਾਸਤੇ, ਪੰਜਾਬ ਦੀ ਤਰੱਕੀ ਵਾਸਤੇ ਅਸੀਂ ਪੂਰੀ ਦੁਨੀਆ ਦੇ ਵਿੱਚ ਜਾਵਾਂਗੇ ਤੇ ਪੂਰੀ ਦੁਨੀਆ ਦੀ ਟੈਕਨੋਲੋਜੀ ਪੰਜਾਬ 'ਚ ਆਊਗੀ, ਤਾਂ ਪੰਜਾਬ ਜਿਹੜਾ ਦੁਨੀਆ ਦੇ ਨਕਸ਼ੇ ਤੇ ਪਹਿਲਾਂ ਹੀ ਹੈ ਬਹੁਤ, ਪਰ ਹੋਰ ਵੀ ਜ਼ਿਆਦਾ ਇੱਕ ਚਮਕਦਾ ਧਰੂ ਦਾ ਤਾਰਾ ਬਣ ਕੇ ਉਹ ਚਮਕੂਗਾ ਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੋਊਗੀ ਅਸੀਂ ਪੰਜਾਬ ਲਈ ਕੁਝ ਯੋਗਦਾਨ ਪਾਇਆ।
자, 사실은 이제 펀잡은 총리님이 좀 더 환경 잘 할 수 있게 더 발전시키고 싶습니다. 그래서 세계에서 일본도 도쿄도 갔다 왔고 이제 한국에도 있습니다. 그래서 그런 것을 좀 많이 발전시키고 싶습니다. 그래서 여러분도 펀잡에 와서 이제 사업하면 아주 저희도 큰 도움을 받을 수 있고 여러분도 엄청 많이 돈도 벌 수 있고 그 다음에 네, 아주 잘 된다고 생각합니다. 그래서 펀잡은 약간 빛나게 만들고 싶습니다. 예.
ਤੇ ਇਮਾਨਦਾਰੀ ਦੀ ਅਸੀਂ ਇੱਕ ਐਗਜ਼ਾਮਪਲ ਇਹਨਾਂ ਨੂੰ ਸਾਰਿਆਂ ਨੂੰ ਦੇ ਰਹੇ ਹਾਂ ਕਿ ਅਸੀਂ 5 ਦਿਨ ਤੋਂ 45 ਦਿਨ ਦੇ ਵਿੱਚ ਵਿੱਚ ਸਾਰੀਆਂ NOCs, approvals ਮਿਲ ਜਾਣਗੇ। ਆਨਲਾਈਨ ਸਿਸਟਮ ਹੈ, ਕੋਈ ਦਫ਼ਤਰਾਂ 'ਚ ਧੱਕੇ ਖਾਣ ਦੀ ਲੋੜ ਨਹੀਂ। ਤੇ ਨਾਲ ਸਾਡੇ ਯੂਥ ਨੂੰ ਵੀ ਬਾਹਰਲੇ ਮੁਲਕਾਂ 'ਚ ਜਾ ਕੇ ਜਿਹੜਾ ਖੱਜਲ ਖੁਆਰ ਹੋਣ ਦੀ ਲੋੜ ਨਹੀਂ। ਜੇ ਸਾਡੇ ਯੂਥ ਨੂੰ ਸਾਡੇ ਮੁਲਕ 'ਚ ਹੀ ਡਿਗਰੀ ਮੁਤਾਬਕ ਕੰਮ ਮਿਲ ਜੇ, ਸਾਡੇ ਕੋਲੇ ਯੂਨੀਵਰਸਿਟੀਜ਼ ਨੇ, ਸਾਡੇ ਕੋਲੇ ਬਹੁਤ ਟੌਪ ਦੇ ਇੰਜੀਨੀਅਰ ਕਾਲਜਸ ਨੇ, ਸਾਡੇ ਕੋਲੇ ਬਹੁਤ ਸਾਰੇ ਇੰਸਟੀਟਿਊਸ਼ਨ ਨੇ ਜਿਹੜੇ ਵਰਲਡ ਲੈਵਲ ਦੇ ਜਿਹੜੇ ਇੰਜੀਨੀਅਰਸ, ਵਰਲਡ ਲੈਵਲ ਦੇ ਜਿਹੜੇ ਟੈਲੈਂਟ ਨੂੰ ਜਿਹੜਾ ਪ੍ਰਮੋਟ ਵੀ ਕਰਦੇ ਨੇ, ਪੈਦਾ ਵੀ ਕਰਦੇ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਜਦੋਂ ਪੰਜਾਬ 'ਚ ਆਉਂਗੇ ਤਾਂ ਅਸੀਂ ਤੁਹਾਨੂੰ ਮੇਜ਼ਬਾਨੀ ਸਾਡੀ ਮੰਨੀ ਹੋਈ ਹੈ, we are known for our hospitality, ਤਾਂ ਅਸੀਂ ਉੱਥੇ ਤੁਹਾਨੂੰ ਉਡੀਕਾਂਗੇ। ਤੇ ਆਓ, ਪੰਜਾਬ ਦੇ ਵਿੱਚ ਨਿਵੇਸ਼ ਕਰੋ, invest in the best. ਤੇ ਮੈਨੂੰ ਉਮੀਦ ਹੈ ਕਿ ਬਹੁਤ ਸਾਰੀਆਂ ਕੋਰੀਅਨ ਕੰਪਨੀਆਂ ਜਿਹੜੀਆਂ ਨੇ ਉਹ ਤਿਆਰ ਹੋਈਆਂ ਨੇ ਤੇ ਆ ਕੇ ਉਹ ਪੰਜਾਬ ਦੇ ਵਿੱਚ ਆਪਣੇ ਪ੍ਰੋਜੈਕਟ ਲਾਉਣਗੀਆਂ ਤੇ ਸਾਡੇ ਯੂਥ ਨੂੰ ਖੰਭ ਮਿਲਣਗੇ ਅਸਮਾਨਾਂ ਤੱਕ ਉਡਾਰੀ ਲਾਉਣ ਦੇ।
저희 펀잡라는 주는 이제 펀잡하고 시크교, 저희 종교에도 그렇고 이제 펀잡 주에도 그렇습니다. 저희가 신뢰 위해서 잘 알리는, 네, 주이고 종교입니다. 그래서 만약에 펀잡에 오면 신뢰가 아주 강하면서 또 그런 말이 하나 있습니다. Invest in best. 그래서 이거 뭐냐면 최고에 투자하세요. 그래서 펀잡에 와서 최고에 투자하신다고 말을 했습니다.
ਔਰ ਸਭ ਤੋਂ ਅਖੀਰ ਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਜਿਹੜਾ ਉਹ ਜੁਗ ਜੁਗ ਵਸੇ। ਔਰ ਇਹਨਾਂ ਨੇ, ਕੰਪਨੀ ਵਾਲਿਆਂ ਨੇ, ਬਹੁਤ ਸਾਰੇ ਓਨਰਸ ਨੇ, ਇਨਵੈਸਟਰਸ ਨੇ ਸਾਨੂੰ ਦੱਸਿਆ ਕਿ ਪਹਿਲੀ ਵਾਰ ਸਾਨੂੰ ਕਿਸੇ ਨੇ ਆ ਕੇ ਪੰਜਾਬ ਬਾਰੇ ਇਦਾਂ ਦੱਸਿਆ। ਸਾਨੂੰ ਗੁਜਰਾਤ ਬਾਰੇ ਪਤਾ ਸੀ, ਸਾਨੂੰ ਚੇਨਈ ਬਾਰੇ ਪਤਾ ਸੀ, ਸਾਨੂੰ ਬੈਂਗਲੌਰ ਬਾਰੇ ਪਤਾ ਸੀ, ਪਰ ਪੰਜਾਬ ਬਾਰੇ ਸਾਨੂੰ ਇੰਨਾ ਕੁਝ ਨਹੀਂ ਪਤਾ ਸੀ, ਸਾਨੂੰ ਕਿਸੇ ਨੇ ਆ ਕੇ ਦੱਸਿਆ ਨਹੀਂ। ਸੋ ਬਹੁਤ ਸਾਰੀ ਪੰਜਾਬੀ ਕਮਿਊਨਿਟੀ ਵੀ ਮਿਲੀ, ਇਸ ਤਰ੍ਹਾਂ ਦੇ ਮੁੰਡੇ ਵੀ ਮਿਲੇ, ਬਹੁਤ ਸਾਰੇ ਇੰਡੀਅਨ ਡਾਇਸਪੋਰਾ ਦੇ ਜਿੰਨੇ ਵੀ ਮੈਂਬਰਸ ਨੇ ਉਹ ਵੀ ਮਿਲੇ, ਤੇ ਉਹਨਾਂ ਨੇ ਵੀ ਇਹੀ ਕਿਹਾ ਕਿ ਪਹਿਲੀ ਵਾਰ ਕੋਈ ਪੰਜਾਬ ਤੋਂ ਚੀਫ ਮਿਨਿਸਟਰ ਤੇ ਉਹਨਾਂ ਦਾ ਕੋਈ ਡੈਲੀਗੇਸ਼ਨ ਇੱਥੇ ਆਇਆ ਤੇ ਉਹਨਾਂ ਨੇ ਆ ਕੇ ਸਾਨੂੰ ਪੰਜਾਬ ਬਾਰੇ ਸਾਰਾ ਕੁਝ ਦੱਸਿਆ। ਤੇ ਵੱਡੀਆਂ ਵੱਡੀਆਂ ਕੰਪਨੀਆਂ ਨੇ ਕਿਹਾ ਕਿ ਅਸੀਂ ਉੱਥੇ ਜ਼ਰੂਰ ਆਵਾਂਗੇ। ਤੇ ਸਾਨੂੰ ਉਮੀਦ ਹੈ ਕਿ ਆਹ ਜਿਹੜਾ ਕੋਰੀਆ ਦਾ 2-3 ਦਿਨ ਦਾ ਸਾਡਾ ਟ੍ਰਿਪ ਹੈ, ਇਹ ਪੰਜਾਬ ਲਈ ਕਈ ਸਾਲਾਂ ਤੱਕ ਯਾਦ ਰੱਖਿਆ ਜਾਊਗਾ। ਤੇ ਕਿਉਂਕਿ ਬਹੁਤ ਸਾਰੀਆਂ ਲੇਟੈਸਟ ਟੈਕਨੋਲੋਜੀ ਵਾਲੀਆਂ, ਦੁਨੀਆ ਨੂੰ ਜਿੱਤਣ ਵਾਲੀਆਂ ਕੰਪਨੀਆਂ ਜਿਹੜੀਆਂ ਨੇ, ਉਹ ਪੰਜਾਬ 'ਚ ਆ ਕੇ ਆਪਣਾ ਹੈੱਡਕੁਆਰਟਰ ਜਾਂ ਆਪਣੀ ਬ੍ਰਾਂਚ ਬਣਾਉਣਗੀਆਂ। ਸੋ 안녕히 하세요।